ਪਾਤੜਾਂ ਪੁਲਿਸ ਵੱਲੋਂ ਇੱਕ ਕਥਿਤ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਤੋਂ ਸੱਤਰ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਪੁਲਿਸ ਅਧਿਕਾਰੀ ਪਾਤੜਾਂ ਗੁਰਦੇਵ ਸਿੰਘ ਜੀ ਨੇ ਦੱਸਿਆ ਕਿ ਕਥਿਤ ਨੌਜਵਾਨ ਨੂੰ ਸਮਾਣਾ ਅਦਾਲਤ ਦੇ ਵਿੱਚ ਪੁਲਿਸ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਕਰੇਗੀ। ਲੇਕਿਨ ਇਸ ਨੌਜਵਾਨ ਨਾਲ ਗੱਲਬਾਤ ਕੀਤੀ ਗਈ ਤਾਂ ਇਸਨੇ ਕਿਹਾ ਗ੍ਰੈਜੂਏਸ਼ਨ ਕੀਤੀ ਹੋਈ ਹੈ, ਬੀਏ ਤੱਕ ਪੜ੍ਹਾਈ ਕਰਨ ਕੇ ਬਾਅਦ ਵਿਦੇਸ਼ ਜਾਣਾ ਸੀ। ਪਤਾ ਨਹੀਂ ਕਿਨ ਕਾਰਨਾਂ ਕਰਕੇ ਇਸ ਵੱਲੋਂ ਇਹ ਹੀਰੋਇਨ ਕੌਣ ਇਸ ਨੂੰ ਦੇ ਗਿਆ ਹੈ, ਇਹ ਕਿੱਥੇ ਇਹਨੇ ਸਪਲਾਈ ਕਰਨੀ ਹੈ, ਹੁਣ ਸਾਰਾ ਇਹ ਪੁਲਿਸ ਜਾਂਚ ਦਾ ਵਿਸ਼ਾ ਹੈ। ਸਮਾਣਾ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ। ਕਿ ਗੁਰਦੇਵ ਸਿੰਘ ਦੀ ਟੀਮ ਇੱਥੇ ਪਹੁੰਚੀ ਹੈ, ਸਮਾਣਾ ਕੋਰਟ 'ਚ ਪੇਸ਼ ਕਰ ਰਹੇ ਹਾਂ। ਇਸ ਨੌਜਵਾਨ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਮੈਂ ਬੀਏ ਕਰੀ ਹੋਈ ਜੀ, ਬਾਹਰ ਜਾਣਾ ਜੀ।
ਕਿਹੜੇ ਦੇਸ਼?
ਕੈਨੇਡਾ ਜੀ। ਇੱਥੇ ਹੀ ਮਿਲ ਗਈ ਜੀ, ਇੱਥੇ ਹੀ ਮਿਲੀ ਸੀ।
ਹੈਂ?
ਅੱਗੇ ਤੋਂ ਨਹੀਂ ਕਰਦੇ, ਅੱਗੇ ਤੋਂ ਨਹੀਂ ਕਰਦੇ।
ਹੈਂ? ਇਹ ਜਿਹੜਾ ਕਥਿਤ ਨੌਜਵਾਨ ਹੈ, ਕਹਿੰਦਾ ਕਿ ਮੈਂ ਵਿਦੇਸ਼ ਜਾਣਾ ਥਾ, ਲੇਕਿਨ ਉਸ ਤੋਂ ਪਹਿਲਾਂ ਇਹ ਹੀਰੋਇਨ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਅੜਿੱਕੇ ਆਇਆ ਹੈ। ਗੁਰਦੇਵ ਸਿੰਘ ਜੀ ਹੈ ਪੁਲਿਸ ਅਧਿਕਾਰੀ ਪਾਤੜਾਂ।
ਸਾਡੀ ਕੱਲ੍ਹ ਪੁਲਿਸ ਪਾਰਟੀ ਅ, ਪੈਟਰੋਲਿੰਗ ਦੇ ਸੰਬੰਧ 'ਚ ਜਾ ਰਹੀ ਸੀ। ਸਾਡੇ ਕੋਲ ਮੰਡੀ ਆ ਉੱਥੇ ਪੰਜ ਕਿੱਲਿਆਂ ਦਾ ਫੜ ਅਨਾਜ ਮੰਡੀ। ਜਦੋਂ ਉੱਥੇ ਪਹੁੰਚੇ ਤੇ ਸਾਨੂੰ ਕੋਈ ਇੱਥੇ ਸ਼ੱਕ ਪਿਆ।
ਹੂੰ
ਜਦੋਂ ਸ਼ੱਕ ਪਿਆ, ਇਹਦੇ ਹੱਥ ਵਿੱਚ ਕੋਈ ਚੀਜ਼ ਫੜੀ ਹੋਈ ਸੀ ਲਿਫਾਫੇ 'ਚ, ਇਹਨੇ ਥੱਲੇ ਸਿੱਟਤੀ ਉਹ। ਜਦੋਂ ਇਹਨੇ ਉਸ ਕਾਬੂ ਕਾਬੂ ਕੀਤਾ, ਉਹ ਜਿਹੜੀ ਇਹਦੇ ਕੋਲ ਸੁੱਟੀ ਗਈ ਸੀ ਚੀਜ਼, ਉਹਦੀ ਤਲਾਸ਼ੀ ਕੀਤੀ ਚੱਕ ਕੇ, ਉਹਦੇ ਵਿੱਚੋਂ ਹੀਰੋਇਨ ਬਰਾਮਦ ਹੋਈ ਹੈ, ਸੱਤਰ ਗ੍ਰਾਮ ਹੀਰੋਇਨ।
ਹੂੰ ਕਿੰਨੀ ਹੂੰ ਕਿੱਥੇ ਦੇ ਰਹਿਣ ਵਾਲਾ?
ਇਹ ਰਹਿਣ ਵਾਲਾ ਪਾਤੜਾਂ ਦਾ ਜੀ, ਵਾਰਡ ਨੰਬਰ ਪੰਜ ਪਾਤੜਾਂ ਦਾ। ਪਿਛਲੀ ਇਹਦੀ ਬੈਕਗ੍ਰਾਉਂਡ ਠੀਕ ਹੈ। ਤਹਿਕੀਕਾਤ ਹਾਲ ਦੀ ਘੜੀ ਤਾਂ ਇਹ ਦੱਸ ਰਹੇ ਮੈਂ ਪਾਤੜਾਂ ਤੋਂ ਹੀ ਲਈ ਹੈ, ਪਰ ਉਹ ਇਹਦਾ ਪੁਲਿਸ ਰਿਮਾਂਡ ਲਵਾਂਗੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ, ਉਸ ਤੋਂ ਬਾਅਦ ਇਹਦੀ ਤਫਤੀਸ਼ ਵਿੱਚ ਜੋ ਕੋਈ ਸਾਹਮਣੇ ਆਊਗਾ ਫਿਰ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.